ਹੋਰ ਤਾਂ ਹੋਰ, ਬਹੁਤ ਸਾਰੇ ਬੱਚੇ ਦੇ ਸਿਲੇਬਸ ਦੀਆਂ ਕਿਤਾਬਾਂ ਹੀ ਰੁੜ੍ਹ ਗਈਆਂ ਜੀ ਪਾਣੀ 'ਚ। ਜਦੋਂ ਘਰ ਹੀ ਰੁੜ੍ਹ ਗਿਆ, ਵਿੱਚ ਹੀ ਕਿਤਾਬਾਂ ਰੁੜ੍ਹ ਗਈਆਂ। ਹੁਣ ਉਹਨਾਂ ਬੱਚਿਆਂ ਨੂੰ ਸਿਲੇਬਸ ਦੀਆਂ ਕਿਤਾਬਾਂ ਵੀ ਲੈ ਕੇ ਦੇਣੀਆਂ। ਰੰਗਲਾ ਪੰਜਾਬ ਸੁਸਾਇਟੀ ਜਿਹੜੀ ਹੈ, ਪੰਜਾਬ ਸਰਕਾਰ ਵੱਲੋਂ ਵਿੱਤ ਮੰਤਰਾਲੇ ਦੇ ਅੰਡਰ ਬਣਾਈ ਹੈ। ਭਾਰਤ ਦੇ ਵਿੱਤ ਮੰਤਰਾਲਿਆਂ ਦੇ ਕੋਲੋਂ ਇਨਕਮ ਟੈਕਸ ਦੀ ਐਗਜ਼ੈਂਪਸ਼ਨ ਲਈ ਹੈ, ਛੋਟਾਂ ਲਈਆਂ ਨੇ, ਤਾਂ ਉਹਦੇ 'ਚ ਕੋਈ ਵੀ ਬੰਦਾ ਯੋਗਦਾਨ ਪਾ ਸਕਦਾ ਹੈ। ਉਹਦੇ 'ਚ CSR ਦਾ ਪੈਸਾ ਵੀ ਆ ਸਕਦਾ ਹੈ, ਜਿਹੜਾ ਇੰਡਸਟਰੀ ਵਾਲੇ ਆਪਣੇ ਪ੍ਰੋਫਿਟ ਦਾ ਇੱਕ ਹਿੱਸਾ ਜਮ੍ਹਾਂ ਕਰਾਉਂਦੇ ਨੇ, ਉਹਨੂੰ CSR ਕਹਿੰਦੇ ਆ। ਉਹਦੇ 'ਚ MP ਜਿਹੜੇ ਨੇ ਪੂਰੇ ਦੇਸ਼ ਦੇ, ਉਹ ਚਾਹੇ ਰਾਜ ਸਭਾ ਦੇ ਨੇ, ਚਾਹੇ ਲੋਕ ਸਭਾ ਦੇ ਨੇ, 1 ਕਰੋੜ ਰੁਪਈਆ ਆਪਣੇ MP lead ਚੋਂ ਪਾ ਸਕਦੇ ਨੇ। ਇਸ ਕਰਕੇ ਸਾਨੂੰ ਨਵਾਂ ਬਣਾਉਣਾ ਪਿਆ। ਜਿਹੜਾ ਰੂਟੀਨ ਦਾ CM relief fund ਹੈ, ਉਹਦੇ 'ਚ MP ਜਿਹੜਾ ਪੈਸੇ ਨਹੀਂ ਪਾ ਸਕਦਾ, ਉਹ 'ਚ CSR ਦਾ ਪੈਸਾ ਨਹੀਂ ਆ ਸਕਦਾ। ਉਹ 'ਚ ਕੋਈ ਬਾਹਰਲੇ ਮੁਲਕਾਂ 'ਚ ਬੈਠੇ ਆ, ਗਏ ਪੰਜਾਬ ਤੋਂ ਹੀ ਹੋਏ ਆ, ਉਹ ਵੀ ਪਰਮਾਤਮਾ ਨੇ ਮਿਹਨਤ ਕਰਕੇ ਉਹਨਾਂ ਦੇ ਖਜ਼ਾਨੇ ਭਰੇ ਹੋਏ ਨੇ, ਵੈਲ ਆਫ ਨੇ, ਬੜੀ ਕਿਰਪਾ, ਉਹ ਵੀ ਆਪਣੇ ਪੰਜਾਬ ਲਈ ਕੁਝ ਕਰਨਾ ਚਾਹੁੰਦੇ, ਉਹ ਵੀ ਪੈਸੇ ਪਾ ਸਕਦੇ ਉੱਥੇ ਬੈਠੇ। ਔਰ ਕੱਲੇ ਕੱਲੇ ਪੈਸੇ ਦਾ ਹਿਸਾਬ ਹੋਊਗਾ, ਚੇਅਰਮੈਨ ਉਹਦਾ ਮੁੱਖ ਮੰਤਰੀ ਆਪ ਹੁੰਦਾ ਹੈ। ਪੈਸੇ ਦੇ ਮਾਮਲੇ 'ਚ 3.75 ਸਾਲ ਹੋ ਗਏ, 1 ਰੁਪਈਏ ਦਾ ਵੀ ਕੋਈ ਇਲਜ਼ਾਮ ਸਾਡੇ ਤੇ ਲਾ ਕੇ ਦਿਖਾ ਦਿਓ, 1 ਰੁਪਈਆ ਭਗਵੰਤ ਮਾਨ ਸਰਕਾਰੀ ਜਿਹੜਾ ਖਾ ਗਿਆ। ਮੈਂ ਤਾਂ ਇੱਥੋਂ ਤੱਕ ਕਿਹਾ ਹੋਇਆ ਕਿ ਜੇ 1 ਰੁਪਈਆ ਖਾ ਲਿਆ, ਸਮਝੋ ਰੁਪਈਆ ਨਹੀਂ ਖਾਧਾ, ਮੈਂ ਸਲਫਾਸ ਦੀ ਗੋਲੀ ਖਾ ਲਈ। ਇਸ ਲੈਵਲ ਤੱਕ ਇੱਥੇ ਇਸ ਚਿੱਕੜ ਵਾਲੇ ਮਾਹੌਲ 'ਚ ਆਪਣਾ ਦਾਮਨ ਸਾਫ਼ ਰੱਖਣਾ ਬਹੁਤ ਔਖਾ ਹੈ।